ਠੀਕ ਹੈ, ਇੱਧਰ ਪੰਜਾਬ ਦਾ ਕਲੌਕ ਲੱਗੂਗਾ ਜੀ, ਇੱਧਰ ਕੈਨੇਡਾ ਦਾ, ਸਾਰਾ ਸੇਮ ਰਹੂ, ਬਸ ਟਾਈਮ ਅੱਡੋ ਅੱਡੀ ਸੈੱਟ ਹੋ ਜਾਊਗਾ ਜੀ। ਇਹੀ ਚੀਜ਼ ਨਾ ਮੇਰੇ ਕੋਲ ਵੀ ਇੱਕ ਕੈਲੰਡਰ ਆਇਆ ਸੀ ਐਂ ਇਹ, ਮੈਂ ਉਹਨੂੰ ਬਈ ਕਲੌਕ ਦੇ ਵਿੱਚ ਕਨਵਰਟ ਕਰਿਆ ਵੀ ਇਹ ਇੱਕ ਟਾਈਮ ਵੀ ਦੱਸ ਸਕੇ ਤੇ ਦੇਸੀ ਮਹੀਨੇ, ਅੰਗਰੇਜ਼ੀ ਮਹੀਨੇ ਤੇ ਰੁੱਤਾਂ ਦਾ ਵੀ, ਮਤਲਬ ਆਉਣ ਵਾਲੀ ਜਨਰੇਸ਼ਨ ਜਿਹੜੀ ਉਹਨਾਂ ਨੂੰ ਗਿਆਨ ਹੋਵੇ ਬਈ।
ਠੀਕ ਹੈ ਜੀ।
ਤਾਂ ਵੀ ਸਰਕਾਰੀ ਸਕੂਲਾਂ 'ਚ ਵੀ ਮੈਨੂੰ ਲੱਗਦਾ ਬਈ ਨਹੀਂ ਪੜ੍ਹਾਉਂਦੇ ਆ ਦੇਸੀ ਮਹੀਨੇ, ਇਕੱਲੇ ਅੰਗਰੇਜ਼ੀ ਮਹੀਨੇ ਪੜ੍ਹਾਉਂਦੇ ਆ ਬਈ।
ਨਹੀਂ ਬਣਾਉਂਦੇ ਸਰ।
ਪਹਿਲਾਂ ਤਾਂ ਮੇਰੀ BSc agriculture complete ਆ ਬਈ ਮੋਹਾਲੀ ਤੋਂ।
ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਉਹ ਪੜ੍ਹੇ ਲਿਖੇ ਮਿਸਤਰੀ ਕੋਲੇ ਲੈ ਕੇ ਆਇਆ ਤੁਹਾਨੂੰ, ਜਿਹੜਾ ਕਿ ਆਰਟ ਐਂਡ ਕਰਾਫਟ ਰਾਹੀਂ ਬਹੁਤ ਸੋਹਣੀਆਂ ਚੀਜ਼ਾਂ ਬਣਾਉਂਦਾ ਗਾ। ਜਿਵੇਂ ਆਮ ਆਪਣੇ ਘਰਾਂ ਦੇ ਵਿੱਚ ਕਲੌਕ ਲੱਗੇ ਹੁੰਦੇ ਨੇ, ਪਰ ਉਹ ਇਕੱਲਾ ਟਾਈਮ ਦੱਸਦੇ ਨੇ, ਪਰ ਬਾਈ ਦੇ ਬਣਾਏ ਕਲੌਕ ਤੁਹਾਨੂੰ ਇਤਿਹਾਸ ਵੀ ਦੱਸਣਗੇ, ਤੁਹਾਡੀਆਂ ਰੁੱਤਾਂ ਵੀ ਦੱਸਣਗੇ, ਤੁਹਾਨੂੰ ਡੇਟਾਂ ਵੀ ਦੱਸਣਗੇ ਤੇ ਤੁਹਾਡਾ ਟਾਈਮ ਵੀ ਦੱਸਣਗੇ। ਤੁਹਾਨੂੰ ਬਹੁਤ ਕੁਝ ਨਵਾਂ ਸਿੱਖਣ ਨੂੰ ਵੀ ਮਿਲੂਗਾ। ਤੇ ਬਾਈ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਬਈ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਨਾ ਆਪਣਾ ਨਾਮ ਤੇ ਆਪਣੀ ਸ਼ਾਪ ਦਾ ਨਾਮ ਦੱਸੀਏ ਆਪਾਂ।
ਬਈ ਮੇਰਾ ਨਾਮ ਪ੍ਰਦੀਪ ਸਿੰਘ ਆ ਤੇ ਸ਼ਾਪ ਆਪਣੀ ਬਈ ਪਿੰਡ ਬਾਜਾਖਾਨਾ ਜੈਤੋ ਰੋਡ ਤੇ ਨਛੱਤਰ ਫਰਨੀਚਰ ਹਾਊਸ ਨਾਮ ਤੇ ਆ ਬਈ, ਇੱਥੇ ਹੈਗੀ ਆ। 1996 ਤੋਂ ਇੱਥੇ ਸਾਡੀ ਦੁਕਾਨ ਇਹ ਕਰੀ ਹੋਈ ਹੈ ਜੀ ਅਸੀਂ।
ਜੀ।
ਹਾਂਜੀ, ਤੇ ਉਸ ਤੋਂ ਬਾਅਦ ਬਈ ਬਸ ਕੰਮ ਪਹਿਲਾਂ ਡੈਡੀ ਕਰਦੇ ਸੀ ਲੱਕੜ ਦਾ ਜੀ, ਤੇ ਬਈ ਮੈਂ ਫਿਰ ਅੱਗੇ ਹੌਲੀ ਹੌਲੀ ਹੈ ਤਾਂ ਮੈਂ ਗ੍ਰੈਜੂਏਸ਼ਨ ਕਰੀ ਹੋਈ ਹੈ ਮੇਰੀ।
ਬਾਈ ਕੀ ਕੀਤਾ ਗ੍ਰੈਜੂਏਸ਼ਨ? ਮੈਂ ਪੜ੍ਹਿਆ ਲਿਖਿਆ ਸ਼ਬਦ ਤਾਂ ਹੀ ਵਰਤਿਆ ਕਿਉਂਕਿ ਜ਼ਿਆਦਾਤਰ ਅੱਜ ਦੇ ਟਾਈਮ ਦੇਖਦੇ ਆ ਨਾ, ਮੈਂ ਮਿਸਤਰੀਆਂ ਕੋਲੇ ਜਾਂਦਾ, ਕਿਸੇ ਕੰਟਰੈਕਟਰ ਕੋਲੇ, ਠੇਕੇਦਾਰ ਕੋਲੇ ਜਾਂਦਾ, ਉਹ ਇੱਕੋ ਹੀ ਗੱਲ ਕਹਿੰਦੇ, ਯਾਰ ਸਾਡੇ ਜਵਾਕ ਨਹੀਂ ਮੂੰਹ ਪਾਉਂਦੇ ਕੰਮ ਨੂੰ।
ਹਾਂਜੀ ਹਾਂਜੀ ਬਈ। ਹਾਂਜੀ ਬਈ।
ਤਾਂ ਪਰ ਤੁਸੀਂ, ਮੈਂ ਦੇਖਿਆ ਤੁਹਾਡੇ ਬਾਪੂ ਜੀ ਵੀ ਦੱਸਦੇ ਸੀਗੇ ਵੀ ਤੁਸੀਂ ਪੜ੍ਹਾਈ ਵੇਲੇ ਤੋਂ ਲੈ ਕੇ ਬਾਪੂ ਜੀ ਨਾਲ ਮਤਲਬ ਕੰਮ ਕਰਾਉਂਦੇ ਸੀਗੇ, ਤੇ ਇਹਦਾ ਆਈਡੀਆ ਕਿਵੇਂ ਆਇਆ ਬਈ?
ਠੀਕ ਹੈ ਬਈ। ਹਾਂਜੀ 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 ਬਈ। ਇਹ ਬਈ ਮੇਰੀ ਸਭ ਤੋਂ ਪਹਿਲਾਂ ਤਾਂ ਮੇਰੀ BSc agriculture complete ਆ ਬਈ ਮੋਹਾਲੀ ਤੋਂ, Shaheed Udham Singh group of institute Tangori Mohali ਸਥਿਤ ਆ ਉੱਥੇ ਬਈ।
ਠੀਕ ਹੈ।
ਤੇ ਉੱਥੋਂ ਮੇਰੀ ਗ੍ਰੈਜੂਏਸ਼ਨ ਜਿਹੜੀ ਕੰਪਲੀਟ ਹੋਈ ਆ BSc agriculture.
ਠੀਕ ਹੈ ਵੀਰੇ। ਜੀ ਬਾਈ।
ਠੀਕ ਹੈ ਬਈ। ਤੇ ਬਈ ਮੈਂ ਮਤਲਬ ਮੈਨੂੰ ਸ਼ੌਂਕ ਸੀਗਾ ਥੋੜ੍ਹਾ ਥੋੜ੍ਹਾ ਮਤਲਬ ਲੱਕੜ ਦੇ ਕੰਮ ਦੇਖਦੇ ਆ ਰਹੇ ਹਾਂ ਬਈ, ਦਾਦਾ ਜੀ ਨੇ ਵੀ ਕੰਮ ਕਰਿਆ ਪਹਿਲਾਂ, ਫਿਰ ਡੈਡੀ ਵੀ ਹੁਣ ਕਰਦੇ ਆ ਜੀ, ਉਹਨਾਂ ਨੂੰ ਦੇਖਦੇ ਆ ਰਹੇ ਹਾਂ ਹੌਲੀ ਹੌਲੀ।
ਜੀ। ਠੀਕ ਹੈ ਜੀ।
ਤੁਹਾਨੂੰ ਪਤਾ ਬਈ ਫਿਰ ਬਾਕੀ ਇਹ ਹੁੰਦਾ ਤਾਂ ਖੂਨ 'ਚ ਹੀ ਆ ਥੋੜ੍ਹਾ ਬਹੁਤ ਤਾਂ।
ਕਹਿੰਦੇ ਮਿਸਤਰੀ ਤਾਂ ਪਹਿਲਾਂ ਹੀ ਕਹਿੰਦੇ ਖੂਨ 'ਚ ਹੀ ਬਣਿਆ ਬਣਾਇਆ ਹੁੰਦਾ ਹੈਗਾ, ਪਰ
ਤੇ ਹਾਂ ਹਾਂ, ਖੂਨ 'ਚ ਬਣਾਇਆ ਬਣਦੇ ਨੇ ਬਈ, ਖੂਨ 'ਚ ਆਟੋਮੈਟਿਕ ਹੀ ਬਣਦੇ ਆ ਇਹ, ਕੋਈ ਸਿੱਖਦਾ ਨਹੀਂ ਕਿਸੇ ਤੋਂ। ਬੰਦਾ ਸਿੱਖ ਜਿਹੜਾ ਕੰਮ ਕਰਦਾ ਅਗਾਂਹ ਵਾਲਾ ਬੰਦਾ ਉਹ ਸਿੱਖ ਕੇ ਹੀ ਆਉਂਦਾ ਬਈ ਅਗਾਂਹ ਤੋਂ।
ਸਿੱਖਦਾ ਨਹੀਂ। ਬਿਲਕੁਲ।
ਹਾਂਜੀ।
ਤੇ ਬਾਈ ਫਿਰ ਇਹ ਕਿਵੇਂ ਆਈਡੀਆ ਆਇਆ ਵੀ ਯਾਰ ਆਪਾਂ ਆਪਣੇ ਕਲਚਰ ਨੂੰ, ਵਿਰਸੇ ਨੂੰ, ਆਪਣੀ ਵਿਰਾਸਤ ਨੂੰ ਜਾਂ ਆਪਣੇ ਇਤਿਹਾਸ ਨੂੰ ਦਰਸਾਉਣਾ ਨਾਲ ਨਾਲ?
ਇਹ ਬਈ ਅਸਲ 'ਚ ਗੱਲ ਹੈਗੀ ਆ ਮਤਲਬ 2000 ਤੇ ਬਈ 16 'ਚ ਮੈਂ ਗਿਆ ਸੀਗਾ ਕਾਲਜ, ਤੇ 17 'ਚ ਬਈ ਛੁੱਟੀਆਂ ਹੋਈਆਂ ਸੀਗੀਆਂ, ਤੇ ਉਦੋਂ ਮੈਂ ਵਾਪਸ ਆਇਆ ਸੀ।
ਠੀਕ ਹੈ ਜੀ।
ਤੇ ਸਾਡੇ ਬਈ ਨਾਲ ਘਰ ਹੈਗਾ ਆਪਣੇ ਚਾਚਾ ਹੀ ਲੱਗਦੇ ਮੇਰੇ, ਉਹਨਾਂ ਨੇ ਆਈਲੈਟਸ ਇੰਸਟੀਚਿਊਟ ਖੋਲ੍ਹਿਆ ਸੀ ਜੀ। ਉਹ ਮੈਨੂੰ ਕਹਿੰਦੇ ਵੀ ਆਪਾਂ ਨਾ ਵੀ, ਮੈਨੂੰ ਕਹਿੰਦਾ ਵੀ ਤੂੰ ਲੈ ਲੈਣਾ ਪੰਗੇ ਪੁੰਗੇ ਜੇ, ਤੇ ਕਹਿੰਦਾ ਵੀ ਆਪਾਂ ਕਲੌਕ ਬਣਾਉਣਾ ਇੱਕ ਲੱਕੜ 'ਤੇ। ਤੇ ਬਈ ਮੈਂ ਨਾ ਉਹ ਕਲੌਕ ਜਦੋਂ ਮੈਨੂੰ ਕਹਿੰਦਾ ਬਣਾ, ਮੈਂ ਕਿਹਾ ਯਾਰ ਨਹੀਂ ਬਣਨਾ, ਆਪਾਂ ਬਈ ਕਿੱਥੇ ਬਣਾ ਲਾਂਗੇ ਯਾਰ ਐਡਾ ਵੀ ਕੰਮ, ਮੈਂ ਕਿਹਾ ਨਹੀਂ ਹੋਣਾ ਹੈਗਾ।
ਠੀਕ ਹੈ ਬਾਈ।
ਕਹਿੰਦਾ ਬਣਾ ਤਾਂ ਸਹੀ, ਕੋਈ ਨਹੀਂ ਕੁਛ ਤਾਂ ਬਣੂ।
ਠੀਕ ਹੈ ਜੀ।
ਚਲੋ ਬਈ ਮੈਂ ਟਰਾਈ ਕਰਕੇ ਟੁੱਟਿਆ ਭੱਜਾ ਜਿਹਾ ਪੁਰਾਣੀਆਂ ਲੱਕੜਾਂ ਲੁੱਕੜਾਂ ਜਿਹੀਆਂ ਇਕੱਠੀਆਂ ਕਰਕੇ ਤੇ ਬਣਾ ਲਿਆ ਬਈ, ਟੁੱਟਿਆ ਭੱਜਾ ਜਿਹਾ ਬਣ ਗਿਆ ਉਹ।
ਠੀਕ ਹੈ।
ਮੈਂ ਕਿਹਾ ਲੈ ਵੀ ਬਣ ਗਿਆ ਤੇ ਚੱਲ ਵੀ ਪਿਆ। ਕਹਿੰਦਾ ਠੀਕ ਆ।
ਠੀਕ ਹੈ ਜੀ।
ਉਹਨੂੰ ਮੈਂ ਡਿਜ਼ਾਈਨ ਦਿਖਾਇਆ, ਕਹਿੰਦਾ ਇਹ ਨਹੀਂ ਮੈਂ ਡਿਜ਼ਾਈਨ ਤੈਨੂੰ ਮੈਂ ਦਿੰਦਾ। ਉਹਨੇ ਮੈਨੂੰ ਬਈ ਸਿੰਪਲ ਫੱਟੀਆਂ ਵਾਲਾ ਡਿਜ਼ਾਈਨ ਦਿੱਤਾ, ਤਿੰਨ ਫੱਟੀਆਂ। ਮੈਂ ਬਈ ਚਲੋ ਉਹ ਵੀ ਇਕੱਠੀਆਂ ਕੁੱਠੀਆਂ ਹੀ ਕਰ ਲਈਆਂ। ਹੁਣ ਉਦੋਂ ਬਈ ਨਹੀਂ ਸੀ ਇੰਨਾ ਵੀ ਕਿੱਥੋਂ ਲਿਆਵਾਂਗੇ ਹਨਾ, ਤੇ ਕਬਾੜ 'ਚੋਂ ਇਕੱਠੀਆਂ ਕੁੱਠੀਆਂ ਕਰਕੇ ਮੈਂ ਬਣਾ ਲਿਆ ਬਈ, ਉਹਨੂੰ ਦੇਤਾ ਬਣਾ ਕੇ, ਕਹਿੰਦਾ ਬਹੁਤ ਸੋਹਣਾ ਬਣਿਆ।
ਠੀਕ ਹੈ ਜੀ।
ਤੇ ਉਦੋਂ ਬਾਅਦ ਬਈ ਬਸ ਹੌਲੀ ਹੌਲੀ ਪਹੁੰਚਦੇ ਪਹੁੰਚਦੇ ਬਈ ਇੱਥੋਂ ਤੱਕ ਪਹੁੰਚ ਗਏ ਆ।
ਠੀਕ ਹੈ ਜੀ।
ਤੇ ਬਣਾਇਆ ਤਾਂ ਪਹਿਲਾਂ ਕਲੋਕ ਹੀ ਸੀ, ਪਰ ਬਈ ਜਿਵੇਂ ਜਿਵੇਂ ਬਈ ਕੰਮ 'ਚ ਵਿਚਰਦੇ ਗਏ ਉਵੇਂ ਉਵੇਂ ਅੱਗੇ ਬਈ ਤਰੀਕੇ ਆਉਣ, ਹਾਂ ਆਉਣ ਤਰੀਕੇ ਆਉਂਦੇ ਗਏ ਬਈ।
ਉਹ ਨਿਖਾਰ ਆਉਂਦਾ ਗਿਆ। ਬਾਈ ਸਭ ਤੋਂ ਪਹਿਲਾਂ ਜੇ ਹੁਣ ਗੱਲ ਕਰੀਏ ਜੋ ਮੇਨ ਹੈ ਉਹ ਤਾਂ ਤੁਸੀਂ ਪੁਰਾਣਾ ਪੰਜਾਬ ਦਿਖਾਇਆ ਹੀ ਦਿਖਾਇਆ ਹੈਗਾ।
ਹਾਂਜੀ ਹਾਂਜੀ ਬਈ।
ਉਸ ਤੋਂ ਬਾਅਦ ਪੁਰਾਣੇ ਪੰਜਾਬ ਦੇ ਵਿੱਚ ਮਤਲਬ ਤੁਸੀਂ ਕੱਲਾ ਕੱਲਾ ਦਿਖਾਇਆ ਵੀ ਕੀ ਰਿਆਸਤਾਂ ਹੁੰਦੀਆਂ ਸੀਗੀਆਂ।
ਹਾਂਜੀ ਹਾਂਜੀ, ਆਪਣਾ ਬਈ ਕੀ ਸੀ ਆਪਣਾ 1800 ਆ 1941 ਵੇਲੇ ਆਹ ਪੰਜਾਬ ਸੀਗਾ ਜੀ ਆਪਣਾ।
ਠੀਕ ਹੈ, ਕਿਹੜੀਆਂ ਕਿਹੜੀਆਂ ਰਿਆਸਤਾਂ ਹੁੰਦੀਆਂ ਸੀ ਉਦੋਂ?
ਇਹ ਤੋਂ ਬਾਅਦ ਹਾਂਜੀ, ਆਹ ਸਾਰੀਆਂ ਸਿੱਖ ਰਿਆਸਤਾਂ ਜੀ ਹੈਗੀਆਂ।
ਠੀਕ ਹੈ ਜੀ।
ਹਾਂਜੀ, ਤੇ 1947 ਚ ਬਈ ਜਮਾਂ ਹੀ ਵੰਡ ਹੋ ਗਈ ਸੀ ਆਪਣਾ ਪੰਜਾਬ ਤਾਂ ਬਈ। ਮੰਨ ਲਓ ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਲੁਧਿਆਣਾ ਤੇ ਪਟਿਆਲਾ, ਆ ਵੀ ਇੱਧਰ ਆ ਗਿਆ, ਹਰਿਆਣੇ 'ਚ ਆ ਗਿਆ ਜੀ। ਤੇ ਆ ਬਸ ਇੱਥੋਂ ਤਾਂ ਇੰਨਾ ਕੀ ਰਹਿ ਗਿਆ ਬਈ।
ਬਸ ਇੱਥੋਂ ਤੱਕ ਰਹਿ ਆ ਅੱਗੇ ਤੁਸੀਂ ਆਪਾਂ ਇੱਧਰ ਟੈਟੂ ਵੀ ਬਣਾਇਆ ਹੋਇਆ ਦੋਸਤੋ, ਤੇ ਬਹੁਤ ਖੁਸ਼ੀ ਹੋਈ ਵੀ ਉਹੀ ਚੀਜ਼ ਅੱਜ ਦੇਖਣ ਨੂੰ ਮਿਲੀ ਆ ਵੀਰ ਕੋਲੋਂ।
ਹਾਂ, ਬਾਈ ਨੇ ਟੈਟੂ ਵੀ ਬਣਾਇਆ ਵਾ।
ਉਸ ਤੋਂ ਬਾਅਦ ਬਈ ਖਾਸ ਆ ਜਾਂਦਾ ਟਾਈਮ ਪੀਸ, ਤਾਂ ਆਪਾਂ ਹਰ ਦੇ ਘਰ ਦੇਖਦੇ ਆ, ਹਰ ਇੱਕ ਘਰ ਘੜੀ ਵੀ ਹਰੇਕ ਦੇ ਕਹਿੰਦੇ ਤਾਂ ਬੰਨੀ ਹੁੰਦੀ ਆ, ਪਰ ਆਹ ਟਾਈਮ ਪੀਸ ਦੇ ਵਿੱਚ ਕੀ ਖਾਸ ਆ ਬਈ?
ਹਾਂਜੀ ਹਾਂਜੀ ਬਈ। ਹਾਂਜੀ ਹਾਂਜੀ ਬਈ। ਹਾਂਜੀ ਬਈ। ਹਾਂਜੀ ਹਾਂਜੀ ਬਈ। ਇਹ ਬਈ ਮੰਨ ਲਓ ਆਪਾਂ ਐਂ ਲਾ ਲਓ ਵੀ ਬਈ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਨਾ ਪਤਾ ਨਹੀਂ ਹੈਗਾ ਇਹਨਾਂ ਚੀਜ਼ਾਂ ਬਾਰੇ। ਆਹ ਤਾਂ ਬਈ ਅੰਗਰੇਜ਼ੀ ਮਹੀਨੇ ਤਾਂ ਹਰੇਕ ਨੂੰ ਪਤਾ, ਹਰੇਕ ਸਕੂਲ 'ਚ ਪੜ੍ਹਾਏ ਜਾਂਦੇ ਆ ਬਈ।
ਠੀਕ ਹੈ ਜੀ। ਜਨਵਰੀ ਫਰਵਰੀ ਤਾਂ ਹਰੇਕ ਨੂੰ ਪਤਾ।
ਜਨਵਰੀ ਹਰੇਕ ਸਕੂਲ 'ਚ ਪੜ੍ਹਾਈ ਜਾਂਦੇ ਆ ਬਈ। ਇੱਕ ਬਈ ਕਵਿਤਾ ਆਉਂਦੀ ਹੁੰਦੀ ਸੀ, ਮੈਨੂੰ ਕਲਾਸ ਨਹੀਂ ਯਾਦ, ਪੰਜਾਬੀ 'ਚ ਹੁੰਦੀ ਸੀ, 12ਵਾਂ ਪੜ੍ਹਦੇ ਆਏ ਆਪਾਂ ਹਨਾ।
ਬਿਲਕੁਲ। 12 ਮਾਹ।
ਉੱਥੋਂ ਬਈ ਮੈਨੂੰ ਥੋੜ੍ਹੇ ਥੋੜ੍ਹੇ ਮਹੀਨੇ ਤਾਂ ਯਾਦ ਹੋ ਗਏ ਸੀਗੇ।
ਠੀਕ ਹੈ ਜੀ।
ਬਾਕੀ ਬਈ ਆਪਣੇ ਬਜ਼ੁਰਗ ਮਤਲਬ ਹੈਗੇ ਆ, ਉਹ ਸਾਨੂੰ ਦੱਸਦੇ ਰਹਿੰਦੇ ਆ। ਸੰਗਰਾਂਦ ਬਈ ਹੁੰਦੀ ਆ ਆਪਣੇ ਪਿੰਡ ਹਨਾ, ਭੋਗ ਪਾਏ ਜਾਂਦੇ ਆ ਬਈ, ਉਦੋਂ ਪਤਾ ਲੱਗਦਾ ਰਹਿੰਦਾ ਹਨਾ।
ਠੀਕ ਹੈ ਜੀ।
ਤੇ ਹਾਂ ਹਾਂ, ਸਾਰਿਆਂ ਬਈ ਉਹ ਹਨਾ, ਉਹ ਪਤਾ ਲੱਗਦਾ ਰਹਿੰਦਾ ਹੈਗਾ।
ਸੰਗਰਾਂਦ, ਮੱਸਿਆ, ਸਾਰੀਆਂ ਚੀਜ਼ਾਂ।
ਬਾਕੀ ਬਈ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਜਿਵੇਂ ਜਿਵੇਂ ਵਿਚਰ ਗਏ, ਜਿਹੜੀ ਚੀਜ਼ 'ਚ ਉਹਦੇ ਨੌਲੇਜ ਅੱਗੇ ਅੱਗੇ ਆਈ ਜਾਂਦੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਇਹਦੇ ਵਿੱਚ ਕੀ ਕੀ ਚੀਜ਼ਾਂ ਫਿਰ ਜਿਹੜੀਆਂ ਸਾਰੀਆਂ ਆਪਾਂ ਇੱਕ ਵਾਰ ਦੱਸ ਦਈਏ, ਤੇ ਤਾਂ ਜੋ ਕੋਈ ਵੀ ਵੀਰ ਇਹ ਲੈਂਦਾ ਨਾ ਟਾਈਮ ਪੀਸ, ਉਹਨੂੰ ਫਿਰ ਆਪਣੇ ਬੱਚਿਆਂ ਨੂੰ ਸਿਖਾਉਣਾ ਨਹੀਂ ਪੈਣਾ।
ਤੇ ਹਾਂਜੀ ਬਈ। ਹਾਂਜੀ ਹਾਂ, ਇਹ ਬਈ ਇਹੀ ਚੀਜ਼ ਨਾ ਮੇਰੇ ਕੋਲ ਵੀ ਇੱਕ ਕੈਲੰਡਰ ਆਇਆ ਸੀ ਐਂ ਇਹ, ਮੈਂ ਉਹਨੂੰ ਬਈ ਕਲੌਕ ਦੇ ਵਿੱਚ ਕਨਵਰਟ ਕਰਿਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਤੇ ਉਹਦੇ ਉੱਤੇ ਮਤਲਬ ਸੀ ਤਾਂ ਇਕੱਲਾ ਕੈਲੰਡਰ ਹੀ, ਮੈਂ ਉਹਨੂੰ ਕਲੌਕ ਦੇ ਵਿੱਚ ਕਨਵਰਟ ਕਰਿਆ ਵੀ ਇਹ ਇੱਕ ਟਾਈਮ ਵੀ ਦੱਸ ਸਕੇ ਤੇ ਦੇਸੀ ਮਹੀਨੇ, ਅੰਗਰੇਜ਼ੀ ਮਹੀਨੇ ਤੇ ਰੁੱਤਾਂ ਦਾ ਵੀ ਮਤਲਬ ਆਉਣ ਵਾਲੀ ਜਨਰੇਸ਼ਨ ਜਿਹੜੀ ਉਹਨਾਂ ਨੂੰ ਗਿਆਨ ਹੋਵੇ ਬਈ।
ਜੀ।
ਠੀਕ ਹੈ। ਇਹ ਬਈ ਮੰਨ ਲਓ ਜਿਵੇਂ ਹੁਣ ਆਪਾਂ ਕੋਈ ਵੀ ਸੰਗਰਾਂਦ ਦੇਖਦੇ ਹਾਂ ਬਈ, ਆਪਣੀ ਮਿੱਡ ਮਤਲਬ ਜਾਂ ਲਾਓ ਜਨਵਰੀ ਦੇ ਮਿੱਡ ਤੋਂ ਲੈ ਕੇ ਫਰਵਰੀ ਦੇ ਮਿੱਡ ਤੱਕ ਹੁੰਦਾ ਹਨਾ ਦੇਸੀ ਮਹੀਨਾ ਜਿਹੜਾ ਚੱਲਦਾ ਹੈਗਾ। ਮੰਨ ਲਓ ਵੀ 14 ਤੋਂ ਲੈ ਕੇ ਮੋਸਟਲੀ 17 ਦੇ ਵਿੱਚ ਵਿੱਚ ਬਈ ਇਹਨਾਂ 3-4 ਦਿਨਾਂ 'ਚ ਸੰਗਰਾਂਦ ਆਉਂਦੀ ਹੈ ਹਨਾ।
ਜੀ।
ਠੀਕ ਹੈ ਜੀ।
ਠੀਕ ਹੈ ਜੀ।
ਜਿਵੇਂ ਮੰਨ ਲਓ ਬਈ ਹੁਣ ਜਨਵਰੀ ਆ, ਠੀਕ ਆ, ਜਨਵਰੀ ਆ ਗਿਆ, ਜਨਵਰੀ ਆ ਗਿਆ ਬਈ ਪਹਿਲਾ ਮਹੀਨਾ ਆਪਣਾ।
ਜੀ। ਠੀਕ ਹੈ ਜੀ।
ਠੀਕ ਹੈ ਬਈ। ਫਰਵਰੀ ਆ ਗਿਆ ਆਪਣਾ ਦੂਜਾ ਮਹੀਨਾ ਬਈ। ਠੀਕ ਹੈ।
ਠੀਕ ਹੈ ਜੀ।
ਜਨਵਰੀ ਦੇ ਮਿੱਡ ਤੋਂ ਲੈ ਕੇ ਫਰਵਰੀ ਦੇ ਮਿੱਡ ਤੱਕ ਬਈ ਆਪਣਾ ਆ ਗਿਆ ਮਾਘ ਜੀ।
ਠੀਕ ਹੈ ਜੀ। ਇਹ ਆਪਣੇ ਉਹਦੇ ਪਹਿਲਾ ਮਹੀਨਾ ਆ ਗਿਆ
ਆਹ ਜੀ ਮਾਘ, ਹਾਂ ਪਹਿਲਾ ਮਤਲਬ ਪਹਿਲਾ ਮਹੀਨਾ ਬਈ ਆਪਣਾ ਆਹ ਹੈਗਾ ਚੇਤ, ਜਿਹੜਾ ਦੇਸੀ ਮਹੀਨਾ ਸ਼ੁਰੂ ਹੁੰਦਾ।
ਚੇਤ। ਠੀਕ ਹੈ ਜੀ ਬਾਈ।
ਠੀਕ ਹੈ ਬਈ। ਆਹ ਮਾਘ ਆ ਗਿਆ ਬਈ। ਠੀਕ ਹੈ। ਜਨਵਰੀ ਤੇ ਫਰਵਰੀ ਦੇ ਮਿੱਡ 'ਚ ਮਾਘ ਬਈ, ਉਦੋਂ ਗਾਂਹ ਫਰਵਰੀ ਮਾਰਚ ਦੇ ਫੱਗਣ, ਅਪ੍ਰੈਲ, ਮਾਰਚ ਅਪ੍ਰੈਲ ਦੇ ਚੇਤ ਜੀ। ਫਿਰ ਐਂ ਬਈ ਇਹ ਸਾਰਾ ਮਤਲਬ ਅਕੋਰਡਿੰਗ 12, 1 ਤੋਂ ਲੈ ਕੇ 12 ਦੇ ਅਕੋਰਡਿੰਗ ਲੱਗਿਆ ਹੋਇਆ ਸਾਰਾ ਕੈਲੰਡਰ ਬਈ ਇਹ, ਠੀਕ ਹੈ ਜੀ।
ਠੀਕ ਹੈ ਜੀ। ਨਾਲ ਨਾਲ ਜਿਵੇਂ ਹੁਣ ਆਪਾਂ ਹਨਾ ਜੂਨ ਦੀਆਂ ਛੁੱਟੀਆਂ ਹੁੰਦੀਆਂ ਵੀ ਇਹ ਰੁੱਤ ਗਰਮੀ ਦੀ ਆ ਗਈ।
ਹਾਂ ਹਾਂ, ਛੁੱਟੀਆਂ ਗਰਮੀ ਆ ਗਈ ਬਈ। ਹਾਂ, ਹੁਣ ਬਈ ਹੁਣ ਜੇਠ ਚੜ੍ਹਿਆ ਨਾ, ਹੁਣ ਜੂਨ ਦੇ ਅੱਧ 'ਚ ਬਈ ਹਾੜ ਮਤਲਬ ਉਹ ਹੋ ਜਾਊਗਾ ਜੀ, ਹਾੜ ਦਾ ਮਹੀਨਾ ਆ ਜੂ।
ਠੀਕ ਹੈ।
ਤੇ ਆਹ ਬਈ ਰੁੱਤਾਂ ਆ ਗਈਆਂ, 12ਵਾਂ ਸਰਦੀ ਦਾ, ਦੂਜਾ ਬਸੰਤ, ਬਹਾਰ, ਗਰਮੀ, ਬਰਸਾਤ ਤੇ ਪਤਝੜ ਬਈ।
ਠੀਕ ਹੈ। ਠੀਕ ਹੈ ਜੀ।
ਇਹ ਬਈ ਮਤਲਬ ਨਾ ਅੱਜ ਕੱਲ੍ਹ ਬਈ ਮੈਨੂੰ ਨਹੀਂ ਪਤਾ ਵੀ ਸਰਕਾਰੀ ਸਕੂਲਾਂ 'ਚ ਵੀ ਮੈਨੂੰ ਲੱਗਦਾ ਬਈ ਨਹੀਂ ਪੜ੍ਹਾਉਂਦੇ ਆ ਦੇਸੀ ਮਹੀਨੇ, ਇਕੱਲੇ ਅੰਗਰੇਜ਼ੀ ਮਹੀਨੇ ਪੜ੍ਹਾਉਂਦੇ ਆ ਬਈ, ਠੀਕ ਹੈ ਜੀ।
ਨਹੀਂ ਪੜਾਉਂਦੇ ਸਰ। ਠੀਕ ਹੈ ਜੀ।
ਤੇ ਇਹ ਬਈ ਮੇਰੀ ਇੱਕ ਰਿਕੁਐਸਟ ਆ, ਵੀਡੀਓ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀ ਆਪਾਂ ਬਈ ਪੜ੍ਹਾਉਣੇ ਤਾਂ ਹੈਗੇ, ਠੀਕ ਆ, ਟੀਚਰਾਂ ਨੂੰ ਵੀ ਜ਼ਰੂਰੀ ਨਹੀਂ ਹੁੰਦਾ ਜੋ ਕਿਤਾਬਾਂ 'ਚ ਲਿਖਿਆ ਆਪਾਂ ਉਹੀ ਸਿਖਾਉਣਾ ਗਾ, ਠੀਕ ਆ, ਵੀ ਆਹ ਚੀਜ਼ਾਂ ਬਈ ਜ਼ਰੂਰ ਸਿਖਾਓ ਜਵਾਕਾਂ ਨੂੰ।
ਮੈਂ ਤਾਂ ਕਹਿੰਦਾ ਸਕੂਲ 'ਚ ਇੱਕ ਟਾਈਮ ਪੀਸ ਇਹ ਲਾਇਆ ਜਾਵੇ, ਉੱਥੋਂ ਦੇਖ ਦੇਖ ਹੀ ਸਿੱਖ ਜਾਣ ਬੱਚੇ।
ਟਾਈਮ ਪੀਸ ਲਾ ਦਿਓ ਬਈ, ਹਾਂ, ਜਾਂ ਬਈ ਮੰਨ ਲਓ ਵੀ ਫੱਟੀ ਬਣਾ ਕੇ, ਮੈਂ ਨਹੀਂ ਕਹਿੰਦਾ ਵੀ ਮੇਰੇ ਤੋਂ ਬਣਵਾਓ, ਵੀ ਹੋਰ ਵੀ ਬਹੁਤ ਕਲਾਕਾਰ ਹੈਗੇ ਆਪਣੇ ਪੰਜਾਬ 'ਚ, ਵੀ ਕਿਸੇ ਤੋਂ ਤੁਸੀਂ ਬਣਵਾ ਸਕਦੇ ਹੋ, ਪਰ ਇਹ ਚੀਜ਼ ਹਾਂ ਰੱਖੋ ਜ਼ਰੂਰ ਵੀ ਫੱਟੀ ਟਾਈਪ ਬਣਾ ਕੇ ਬਈ ਉਹਦੇ ਤੁਸੀਂ ਮਤਲਬ ਅੱਗੇ ਅੱਗੇ ਜਨਵਰੀ ਫਰਵਰੀ ਤੋਂ ਐਡਜਸਟਮੈਂਟ ਹੋ ਜਾਂਦੀ ਹੈਗੀ, ਉਹ ਵੀ ਬਈ ਅਸੀਂ ਚੀਜ਼ ਹੁਣ ਨਵੀਂ ਤਿਆਰ ਕਰਾਂਗੇ ਅੱਗੇ।
ਠੀਕ ਹੈ ਜੀ। ਪਰ ਇਹ ਚੀਜ਼ ਰੱਖੋ ਜ਼ਰੂਰ ਵੀ ਸਿੱਖਣ ਨੂੰ ਮਿਲੇ। ਜੀ। ਜੀ ਬਾਈ।
ਤੇ ਉਹ ਇਹ ਚੀਜ਼ਾਂ ਬਈ ਬਸ ਇਹ ਚੀਜ਼ਾਂ ਜ਼ਰੂਰ ਸਿਖਾਓ ਜੀ।
ਜੀ। ਇਸ ਤੋਂ ਅੱਗੇ ਬਈ ਪੰਜਾਬ ਆ ਗਿਆ, ਨਾਲੇ ਊੜਾ ਆੜਾ ਆ ਗਿਆ ਆਪਣਾ, ਹਨਾ?
ਹਾਂਜੀ ਬਈ, ਇਹ ਭਲਾਵੇਂ ਅੱਖਰ ਜਿਵੇਂ ਆਪਾਂ ਕਹਿ ਦਿੰਦੇ ਪਹਿਲਾਂ ਜੀ, ਉਵੇਂ ਲਾਏ ਹੋਏ ਹੈਗੇ।
ਠੀਕ ਹੈ, ਵੀ ਲੱਭੋ ਹਨਾ।
ਹਾਂਜੀ, ਨਾਲੇ ਤਾਂ ਬਈ ਡੈਕੋਰੇਸ਼ਨ ਸ਼ੋਅ ਪੀਸ, ਨਾਲੇ ਬਈ ਪੰਜਾਬੀ ਯਾਦ ਰਹਿੰਦੀ ਆ, ਪੰਜਾਬੀ ਨਾਲ ਪਿਆਰ ਬਈ ਆਉਣ ਵਾਲੀ ਜਨਰੇਸ਼ਨ ਨੂੰ ਵੀ ਯਾਦ ਰਹੂਗਾ। ਹੁਣ ਲੋਕ ਬਾਹਰ ਚਲੇ ਗਏ ਬਈ, ਬਾਹਰਲੇ ਜਵਾਕਾਂ ਨੂੰ ਪਤਾ ਹੀ ਨਹੀਂ ਗਾ ਭਲਾ ਉਹ ਚੀਜ਼ਾਂ ਬਈ।
ਜੀ।
ਫਿਰ ਆਪਾਂ ਇਹ ਮਤਲਬ
ਤੇ ਇਸ ਤੋਂ ਅੱਗੇ ਬਾਈ ਜੀ?
ਇਹ ਬਈ ਜੀ ਆਪਣਾ ਆ ਗਿਆ, ਮਤਲਬ ਇਹ ਕਿਸੇ ਨੇ ਪਲੇਟ ਤਿਆਰ ਕਰਵਾਈ ਸੀ ਆਪਣੇ ਤੋਂ, ਗੁਰਦੁਆਰਾ ਸਾਹਿਬ ਲਾਉਣੀ ਹੈਗੀ ਹੈ ਪਲੇਟ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਈ
ਤੇ ਬਈ ਇੱਕ ਐਂ ਦੱਸੋ ਵੀ ਆਹ ਕਲੌਕ ਬਈ ਤੁਹਾਨੂੰ ਕਾਹਦਾ ਲੱਗਦਾ ਬਣਿਆ ਵਾ?
ਇਹ ਬਈ ਲੋਹੇ ਦਾ ਲੱਗਦਾ ਮੈਨੂੰ ਜੀ।
ਹੈਂ, ਲੋਹੇ ਦਾ ਲੱਗਦਾ?
ਮਤਲਬ ਥੱਲੇ ਤਾਂ ਚਾਹੇ ਲੱਕੜ ਹੋਊਗੀ, ਆਹ ਚੀਜ਼ ਮੈਨੂੰ ਲੋਹੇ ਦੀ ਲੱਗਦੀ ਹੈ।
ਇਹਨੂੰ ਬਈ ਚੱਕ ਕੇ ਦੇਖ, ਲਾ ਕੇ ਦੇਖ ਬਈ ਇਹਨੂੰ।
ਠੀਕ ਹੈ ਜੀ। ਬਹੁਤ ਹਲਕਾ ਹਨਾ ਬਈ।
ਹਾਂ ਬਈ ਹਲਕਾ, ਇਹਨੂੰ ਬਈ ਪਿੱਛੋਂ ਵੀ ਦਿਖਾ ਦੇ ਬਈ।
ਇਹ ਕਾਹਦਾ ਬਣਿਆ ਬਈ?
ਹੁਣ ਇਹ ਬਈ ਪਲਾਸਟਿਕ ਦਾ ਬਣਿਆ ਵਾ।
ਅੱਛਾ, ਇਹ ਵੀ ਸਾਰਾ ਤੁਸੀਂ ਆਪ ਬਣਾਇਆ?
ਇਹ ਦੂਰੋਂ ਨਹੀਂ ਬਈ, ਇਹ ਮੈਨੂੰ ਪੀਸ ਸੋਹਣਾ ਲੱਗਿਆ ਸੀ, ਮੈਂ ਗਿਆ ਸੀ ਕਿਤੇ ਉੱਥੋਂ ਲੈ ਆਇਆ ਸੀ ਇੱਕ ਪੀਸ ਵੈਸੇ ਟੰਗਣ ਵਾਸਤੇ ਇੱਥੇ। ਤੇ ਇਹ ਬਈ ਦੂਰੋਂ ਦੇਖਣ ਨੂੰ ਐਂ ਲੱਗਦਾ ਵੀ ਲੱਕੜ ਦੇ ਹੀ ਹੁੰਦਾ ਜਿਵੇਂ, ਹਨਾ।
ਠੀਕ ਹੈ। ਠੀਕ ਹੈ।
ਤੇ ਉਹ ਚੀਜ਼ ਬਈ ਮੰਨ ਲਓ ਮੈਨੂੰ ਸੋਹਣੀ ਲੱਗੀ ਸੀ, ਮੈਂ ਲੈ ਆਇਆ ਸੀਗਾ। ਦੂਰੋਂ ਦੇਖਣ ਨੂੰ ਐਂ ਲੱਗਦਾ ਵੀ ਪ੍ਰੋਪਰ ਲੱਕੜ ਦੇ ਵਿੱਚ ਤਿਆਰ ਕਰਿਆ ਹੁੰਦਾ ਹੈਗਾ।
ਠੀਕ ਹੈ ਜੀ।
ਹਾਂਜੀ ਹਾਂਜੀ ਬਈ।
ਬਈ ਇਸ ਤੋਂ ਅੱਗੇ ਸਾਰੇ ਡੈਕੋਰੇਟਿਵ ਜੇ ਕਹਿ ਦਈਏ ਵੀ ਊੜਾ ਆੜਾ ਆ ਗਿਆ ਤੇ ਆਪਣਾ
ਹਾਂਜੀ ਬਈ। ਹਾਂਜੀ ਬਈ, ਫੱਟੀ ਆ ਗਈ ਜੀ। ਆਹ ਆਪਣੇ ਪਹਿਲੀ ਪੌੜੀ ਦਾ ਪਾਠ ਜੀ, ਜਪਜੀ ਸਾਹਿਬ ਆਪਣਾ ਜੀ, ਮੂਲ ਮੰਤਰ ਆ ਗਿਆ ਜੀ ਮੂਹਰੇ ਗੁਰਪ੍ਰਸਾਦ ਤੱਕ।
ਜਪਜੀ ਸਾਹਿਬ ਦਾ ਜੀ। ਜੀ। ਉੱਪਰ ਟਾਈਮ ਪੀਸ ਆ ਗਿਆ, ਬਹੁਤ ਸੋਹਣਾ ਇਹ ਵੀ ਹਨਾ।
ਹਾਂਜੀ ਬਈ। ਹਾਂਜੀ ਬਈ, ਇਹ ਮਤਲਬ ਕੱਲ੍ਹ ਹੀ ਪੀਸ ਇਹ ਤਿਆਰ ਕਰਿਆ, ਇਹ ਜੀ ਰੈਡੀ ਕਰਿਆ ਸੀ।
ਠੀਕ ਹੈ ਜੀ। ਬਈ ਕਿੰਨੀ ਕੁ ਇਹਨਾਂ ਦੀ ਫਿਰ ਜੇ ਕਹਿ ਦਈਏ ਲਾਈਫ ਕਿੰਨੀ ਕੁ ਰਹਿੰਦੀ ਇਹਨਾਂ ਦੀ?
ਹਾਂਜੀ ਹਾਂਜੀ ਬਈ। ਬਈ ਲਾਈਫ ਦੇਖੋ ਸੰਭਾਈ ਤੇ ਆ ਬਈ।
ਠੀਕ ਹੈ।
ਪਹਿਲੀ ਗੱਲ ਬਈ ਦੇਖੋ ਇਹ ਚੀਜ਼ਾਂ ਹੁੰਦੀਆਂ ਵੀ ਮਿਹਨਤ ਬਹੁਤ ਆਉਂਦੀ ਆ ਵੀ ਬਰੀਕੀ ਕੰਮ ਹੋਇਆ ਹੁੰਦਾ, ਹਨਾ।
ਠੀਕ ਹੈ ਜੀ।
ਹੁਣ ਬਈ ਮੈਂ ਇੱਥੋਂ ਆਪਾਂ ਤਾਂ ਬਈ ਪੂਰੀ ਆਪਦਾ ਜ਼ੋਰ ਲਾ ਦੇ ਵੀ ਸਖਤ ਤੋਂ ਸਖਤ ਚੀਜ਼ ਬਣਾਈਏ ਵੀ ਟੁੱਟੇ ਨਾ, ਹਨਾ। ਪਰ ਫਿਰ ਵੀ ਹਾਂਜੀ ਹਾਂ, ਸਾਫ਼ ਤੇ ਸਫਾਈ ਨਾਲ ਬਈ ਜਿੰਨਾ ਮਰਜ਼ੀ ਟਾਈਮ ਕੱਢ ਲਓ, ਲਾਈਫ ਟਾਈਮ ਰੱਖੀ ਰੱਖੋ ਭਲਾ ਬਈ, ਕੁਛ ਵੀ ਨਹੀਂ ਹੁੰਦਾ।
ਸਾਫ ਤੇ ਸਫਾਈ ਹੈ ਨਾ ਬਈ। ਠੀਕ ਹੈ ਬਾਈ। ਉਧਰ ਕੈਨੇਡਾ ਦਾ ਉਹ ਬਣਾਇਆ ਪਿਆ ਹੈ ਬਾਈ।
ਹਾਂਜੀ ਬਈ, ਇਹ ਕੈਨੇਡਾ ਦਾ ਬਣਾਇਆ ਸੀ, ਵੇਖ ਲਓ ਬਈ ਕਿੰਨਾ ਏਰੀਆ ਵਿਹਲਾ ਪਿਆ ਇਹਨਾਂ ਦਾ, ਤੇ ਆਪਣਾ ਦੇਖ ਲਓ ਬਈ ਭਰਿਆ ਪਿਆ ਸਾਰਾ ਇੱਧਰ ਆ।
ਹਾਂ, ਸਹੀ ਸਹੀ ਗੱਲ ਹੈ ਜੀ। ਤੇ 10 ਗੁਰੂ ਸਾਹਿਬਾਨ ਆ ਗਏ ਹਨਾ ਜੀ।
ਇਹ ਬਈ 10 ਗੁਰੂ ਸਾਹਿਬਾਨ ਦੇ ਨੇਮ ਬਈ ਆਪਾਂ ਉਹ ਕਰੇ।
ਜੀ।
ਇਹਨਾਂ ਦਾ ਬਈ ਹਜੇ ਸਾਫ਼ ਸਫਾਈ ਦਾ ਕੰਮ ਥੋੜ੍ਹਾ ਬਹੁਤ ਰਹਿੰਦਾ ਹੈਗਾ, ਵੀ ਚੱਲੀ ਜਾਂਦਾ ਕੰਮ ਜੀ ਹਜੇ।
ਠੀਕ ਹੈ ਜੀ। ਬਈ ਇੱਕ ਜਿਵੇਂ ਨਾਰਮਲ ਨਾ ਗੱਲ ਕਰੀਏ ਥੋੜਾ ਜਿਹਾ ਰੇਟ ਦੀ, ਜਿਵੇਂ ਆਪਾਂ ਕੋਈ ਵੀ ਚਲੋ ਜਿਵੇਂ ਆ ਫੱਟੀ ਆਪਣੀ, ਊੜੇ ਆੜੇ ਦੀ, ਕੀ ਰੇਟ ਰਹਿੰਦਾ ਬਾਈ ਇਹਦਾ?
ਹਾਂਜੀ ਹਾਂਜੀ ਬਈ, ਹਾਂਜੀ ਬਈ। ਬਈ ਰੇਟ ਅੱਡੋ ਅੱਡੀ ਆ ਬਈ, ਲੱਕੜ ਦੇ ਹਿਸਾਬ ਨਾਲ ਰੇਟ ਵੱਧਦੇ ਘਟਦੇ ਰਹਿੰਦੇ ਹੈਗੇ।
ਠੀਕ ਹੈ।
ਤੇ ਬਾਕੀ ਬਈ ਐਂ ਆ ਵੀ ਜਿੰਨੀ ਇਹਦੇ ਵਿੱਚ ਸਾਈਜ਼ ਬਈ ਕਸਟਮਾਈਜ਼ ਵੀ ਹੋ ਜਾਂਦਾ ਹੈਗਾ। ਜਿਵੇਂ ਇਹ ਸਾਡਾ ਅਪਰੋਕਸ ਬਈ ਮੇਰੇ ਕੋਲੇ ਪ੍ਰੋਡਕਟ ਆ ਜਿਹੜੇ ਮੰਨ ਲਓ ਤੁਸੀਂ 600 ਰੁਪਏ ਤੋਂ ਲੈ ਕੇ ਸਟਾਰਟ ਹੋ ਜਾਂਦੇ ਆ ਜੀ।
ਫਿਰ ਵੀ ਇੱਕ ਅਪਰੋਕਸ ਕਿਸੇ ਵੀ ਆਪਾਂ ਪ੍ਰੋਡਕਟ ਦਾ।
ਜਿਵੇਂ ਆਹ ਕਲੌਕ ਆ ਜੀ, ਇਹ ਮਤਲਬ 500-600 ਦੀ ਰੇਂਜ ਦੇ ਵਿੱਚ, ਉਦੋਂ ਉੱਤੇ ਬਈ ਜਿੰਨਾ ਮਰਜ਼ੀ ਲੈ ਜਾਓ,
ਠੀਕ ਹੈ। ਠੀਕ ਹੈ, ਉਦੋਂ ਉੱਪਰ ਤਾਂ ਤੁਸੀਂ ਚਾਹੇ ਸਿਉਣਾ ਲਵਾ ਲਓ ਵੀ ਲਾ ਦਾਂਗੇ।
ਸਿਉਣਾ ਲਵਾ ਲਓ ਬਈ, ਉਹ ਵੀ ਲਾ ਦਿਆਂਗੇ, ਠੀਕ ਆ। ਤੇ ਹਾਂਜੀ, ਬਾਕੀ ਸਾਈਜ਼ ਤੇ ਡਿਪੈਂਡ ਆ ਬਈ।
ਠੀਕ ਆ ਵੀਰੇ।
ਇੱਕ ਹੋਰ ਗੱਲ ਆ ਬਈ, ਤੁਸੀਂ ਮਤਲਬ ਜ਼ਰੂਰੀ ਨਹੀਂ ਹੈਗਾ ਆਪਾਂ ਇੱਕ ਹੀ ਸਾਈਜ਼ ਲੈਣਾ, ਠੀਕ ਹੈ। ਆਹ ਬਈ ਕਲੌਕ ਆ, ਇਹਦੇ ਤਿੰਨ ਸਾਈਜ਼ ਤਿਆਰ ਹੁੰਦੇ ਆ। ਆਹ 2 ਬਾਈ 2 ਫੁੱਟ ਦਾ ਜੀ, ਇਹ ਤੋਂ ਬਾਅਦ ਛੋਟਾ ਆ ਜਾਂਦਾ 1.5 ਬਾਈ 1.5 ਫੁੱਟ ਦਾ, ਉਸ ਤੋਂ ਬਾਅਦ ਬਈ ਆ ਜਾਂਦਾ ਪੰਜਾਬ ਦੇ ਨਕਸ਼ੇ 'ਚ।
ਠੀਕ ਹੈ ਜੀ।
ਆਹ ਪੰਜਾਬ ਦਾ ਇਹ 3 ਫੁੱਟ ਬਾਈ 2.5 ਫੁੱਟ ਸਾਈਜ਼ ਹੈ ਜੀ। ਇਹਦੇ ਵਿੱਚ ਵੀ ਸਾਰੀ ਬਈ ਚੀਜ਼ ਆਹ ਚੀਜ਼ ਫਿਕਸ ਹੋਣੀ ਹੈ ਜੀ ਇਹ 'ਚ ਵੀ।
ਠੀਕ ਹੈ, ਉਹ ਵੀ ਫਿਕਸ ਰਹੂਗੀ ਤੇ ਪੰਜਾਬ ਵੀ ਦਿਖੂਗਾ
ਹਾਂ, ਪੰਜਾਬ ਵੀ ਫਿਕਸ ਹੋਊ ਬਈ, ਨਾਲੇ ਤਾਂ ਲੋਕ ਪੰਜਾਬ ਦਾ ਨਕਸ਼ਾ ਨਾਲੇ ਪੰਜਾਬ ਨਾਲ ਜੁੜੇ ਰਹਿਣਗੇ ਬਈ, ਤੇ ਨਾਲੇ ਆ ਦੇਸੀ ਮਹੀਨੇ ਯਾਦ ਰਹਿਣਗੇ, ਅੰਗਰੇਜ਼ੀ ਮਹੀਨੇ ਯਾਦ ਰਹਿਣਗੇ ਆਪਣੇ, ਨਾਲੇ ਟਾਈਮ ਵੀ ਚੱਲਦਾ ਰਹੂਗਾ ਜੀ।
ਜੀ, ਨਾਲੇ ਟਾਈਮ ਪੀਸ ਚੱਲਦਾ ਰਹੂਗਾ। ਠੀਕ ਹੈ ਬਾਈ ਜੀ।
ਹਾਂਜੀ ਬਈ।
ਇੱਧਰ ਵੀ ਬਾਈ ਪੰਜਾਬ ਦਾ, ਇਹ ਪੁਰਾਣਾ ਪੰਜਾਬ ਹੈ ਨਾ ਸਾਰਾ, ਤੇ ਇਹਦੇ ਵਿੱਚ ਆਪਣਾ ਹੁਣ ਵਾਲਾ ਪੰਜਾਬ ਵੀ ਦਿਖਾਇਆ ਵਧੀਆ।
ਹਾਂਜੀ ਬਈ, ਇਹ ਹਾਂ ਬਈ, ਇਹਦੇ ਵਿੱਚ ਬਈ ਇਹ ਇਨਗ੍ਰੇਵ ਕਰਿਆ ਹੋਇਆ ਵਿੱਚੋਂ ਇਹ ਸਾਰਾ।
ਠੀਕ ਹੈ ਜੀ।
ਹਾਂਜੀ ਬਈ, ਇਹ ਇਨਗ੍ਰੇਵ ਕਰਕੇ ਬਣਾਇਆ ਹੋਇਆ ਸਾਰਾ ਜੀ ਇਹ।
ਜੀ,
ਹਾਂਜੀ, ਤੇ ਇਹਦੇ ਵਿੱਚ ਬਈ ਇੱਕ ਆਹ ਸਾਈਜ਼ ਆਪਾਂ ਨੂੰ ਤਿਆਰ ਕਰਵਾਇਆ ਸੀ, ਇਹ ਹੈਗਾ ਬਈ ਤਕਰੀਬਨ 5 ਫੁੱਟ ਬਾਈ 4 ਫੁੱਟ ਸਾਈਜ਼ ਹੈ ਜੀ ਇਹ।
ਇਹ ਕਿਸੇ ਦਾ ਹੁਣ ਆਰਡਰ ਤੇ ਤਿਆਰ ਹੋ ਰਿਹਾ ਬਾਈ?
ਹਾਂ ਬਈ, ਔਨ ਆਰਡਰ ਤੇ ਤਿਆਰ ਹੋਇਆ ਜੀ ਇਹ, 4 ਫੁੱਟ 'ਚ ਤਿਆਰ ਕਰਿਆ ਜੀ ਇਹ ਸਾਈਜ਼ ਬਈ ਕਸਟਮਾਈਜ਼ ਤੁਸੀਂ ਕਰਵਾ ਸਕਦੇ ਹੋ।
5 ਫੁੱਟ ਬਾਈ ਕਿਆ? ਠੀਕ ਹੈ ਜੀ।
ਹਾਂਜੀ ਬਈ।
ਤੇ ਬਾਈ ਕਿੰਨੇ ਕੁ ਟਾਈਮ 'ਚ ਡਿਲੀਵਰੀ ਕਰ ਦਿੰਦੇ ਹੋ?
ਬਈ ਡਿਲੀਵਰੀ ਆਏ ਆ ਵੀ ਮੇਰੇ ਕੋਲੇ ਅੱਗੇ ਆਰਡਰਸ ਤੇ ਡਿਪੈਂਡ ਹੁੰਦਾ, ਜਿਵੇਂ ਹੁਣ ਬਈ ਅੱਜ ਤੋਂ ਲੈ ਕੇ ਮੇਰੇ ਕੋਲ ਅੱਗੇ 1 ਮਹੀਨੇ ਦੀ ਵੇਟਿੰਗ ਹੈ ਜੀ।
ਠੀਕ ਹੈ।
ਹਾਂਜੀ, ਤੇ ਬਈ ਮੇਰੇ ਕੋਲੇ ਸਮਾਨ ਆਇਆ ਵੀ ਸਪੇਸ ਦੀ ਥੋੜ੍ਹੀ ਜਿਹੀ ਪ੍ਰੋਬਲਮ ਹੋਣ ਕਰਕੇ ਮੈਂ ਵੀ ਸਮਾਨ ਬਸ ਵੀ ਰੈਡੀ ਕਰਕੇ, ਮੈਨੂੰ ਐਂ ਹੁੰਦਾ ਵੀ ਫਰੈਸ਼ ਪੀਸ ਹੈ ਜਿਹੜਾ ਕਸਟਮਰ ਦੇ ਘਰੇ ਜਾਵੇ ਜੀ।
ਇਹ ਨਹੀਂ ਹੈਗਾ ਵੀ ਆਪਾਂ ਪਹਿਲਾਂ ਬਣਾ ਕੇ ਰੱਖ ਰੱਖੇ ਹੋਣ।
ਹਾਂ, ਪਹਿਲਾਂ ਬਣਾ ਕੇ ਨਹੀਂ ਬਈ, ਆਰਡਰ ਤੇ ਇੱਕ ਦੋ ਪੀਸ ਬਈ ਐਕਸਟਰਾ ਬਣਾ ਕੇ ਰੱਖ ਲਈਦੇ ਆ, ਪਰ ਕਈ ਵਾਰੀ ਉਹ ਵੀ ਐਮਰਜੈਂਸੀ ਆਰਡਰ 'ਚ ਬਈ ਨਾਲ ਦੀ ਨਾਲ ਨਿਕਲ ਜਾਂਦੇ ਹੈਗੇ।
ਠੀਕ ਹੈ ਜੀ। ਤੇ ਇੱਧਰ ਬਈ ਮੈਂ ਦੇਖਦਾ ਆਹ ਜਿਹੜੇ ਬਣੇ ਪਏ ਨੇ, ਇਹ ਸਾਰੇ ਆਰਡਰ ਹੀ ਆਏ ਹੋਏ ਨੇ ਬਸ?
ਹਾਂਜੀ ਹਾਂਜੀ। ਹਾਂ ਬਈ, ਇਹ ਆਰਡਰ ਤੇ ਆ ਬਈ, ਇਹਨਾਂ ਦੇ ਫਰੇਮ ਰੈਡੀ, ਇਹਨਾਂ ਤੇ ਵਰਕ ਕਰਨ ਵਾਲਾ। ਬਾਕੀ ਬਈ ਇੱਕ ਹੋਰ ਗੱਲ ਆ ਵੀ ਕਈ ਮੇਰੇ ਕੋਲੇ ਕਸਟਮਰ ਦੇ ਫੋਨ ਆਉਂਦੇ ਹੈਗੇ, ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਉਹ ਕਹਿ ਦਿੰਦੇ ਆ ਬਈ ਇਹਦਾ weight ਕਿੰਨਾ ਕੁ ਹੋਊ, ਇਹਦਾ weight ਕਿੰਨਾ ਕੁ ਹੋਊਗਾ, ਵੀ ਕਿੰਨੀ ਕੁ ਮੋਟੀ ਸ਼ੀਟ ਆ।
ਠੀਕ ਹੈ ਜੀ।
ਬਈ ਆਹ ਮੈਂ ਤੁਹਾਨੂੰ ਦਿਖਾ ਦਿੰਦਾ ਗਾ, ਇਹ ਬਈ ਇੰਨਾ ਮੋਟਾ ਹੈਗਾ, ਇਹ ਮੋਟਾਈ ਹੈ ਇਹਦੀ, ਠੀਕ ਹੈ ਜੀ।
ਜੀ। ਠੀਕ ਹੈ ਜੀ।
ਤੇ weight ਬਈ ਇਹਦਾ ਤਕਰੀਬਨ 2 ਕਿਲੋ ਦੇ ਨੇੜੇ ਹੋਊਗਾ ਜੀ ਆਹ ਚੀਜ਼ ਦਾ ਜੀ।
ਠੀਕ ਹੈ, ਮੋਟੀ ਮੇਖ ਲਾਉਣੀ ਪਊਗੀ ਵਧੀਆ ਜੀ।
ਹਾਂਜੀ ਹਾਂਜੀ ਹਾਂਜੀ, ਵਧੀਆ ਮਤਲਬ ਪ੍ਰੋਪਰ ਉਹ ਕਰਨਾ ਪਊ ਜੀ।
ਠੀਕ ਹੈ ਜੀ। ਜੀ। ਤੇ ਲਓ ਵੀ ਦੋਸਤੋ, ਬਾਈ ਨੇ ਬਹੁਤ ਸੋਹਣਾ ਕੰਮ ਕਰਦਾ ਗਾ ਲੱਕੜ ਦੇ ਵਿੱਚ, ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਚਾਹੇ ਬਾਈ ਨੂੰ ਕੋਈ ਫੋਟੋ ਭੇਜ ਵੀ ਆਹ ਚੀਜ਼ ਚਾਹੀਦੀ, ਉਹ ਬਣਾ ਦੂਗਾ। ਤੇ ਸਭ ਤੋਂ ਵੱਡੀ ਗੱਲ ਕੀ ਹੁੰਦੀ ਆ, ਘਰਾਂ ਦੇ ਵਿੱਚ ਆਪਾਂ ਨੂੰ ਸ਼ੌਂਕ ਹੁੰਦਾ ਇੱਕ ਵੀ ਯਾਰ ਆਪਾਂ ਕੋਈ ਵੱਖਰੀ ਚੀਜ਼ ਲਾਈਏ, ਤਾਂ ਵੱਖਰੀ ਆਪਾਂ ਉਹ ਕਿਉਂ ਨਾ ਲਾਈਏ ਜਿਹੜੀ ਆਪਣੇ ਪੰਜਾਬ ਨੂੰ ਵੀ ਜੋੜਦੀ ਆ ਤੇ ਆਪਣੇ ਵਿਰਸੇ ਨੂੰ ਵੀ ਜੋੜਦੀ ਆ ਤੇ ਆਪਾਂ ਨੂੰ ਕੁਛ ਨਾ ਕੁਛ ਨੌਲੇਜ ਵੀ ਦਿੰਦੀ ਆ।
ਹਾਂਜੀ, ਇੱਕ ਬਈ, ਇੱਕ ਬਈ ਹੂੰ ਹੂੰ ਹਾਂਜੀ ਬਈ, ਇੱਕ ਨਾ ਆਹ ਮਤਲਬ ਜਿਵੇਂ ਹੁਣ ਲੋਕ ਕਹਿ ਦਿੰਦੇ ਸਾਨੂੰ, ਲੋਕ ਜਿਵੇਂ ਕੈਨੇਡਾ ਗਏ ਵੇ ਹਨਾ ਜੀ, ਕਾਫੀ ਆਂਦੇ ਹਨਾ ਕੈਨੇਡਾ ਤੇ ਪੰਜਾਬ, ਸਾਨੂੰ ਕਹਿੰਦੇ ਟਾਈਮ ਜ਼ੋਨ ਚਾਹੀਦੀ ਆ।
ਜੀ ਬਾਈ।
ਬਈ ਉਹ ਵੀ ਆਪਾਂ ਤਿਆਰ ਕਰਤੀ, ਠੀਕ ਹੈ। ਇੱਧਰ ਪੰਜਾਬ ਦਾ ਕਲੌਕ ਲੱਗੂਗਾ ਜੀ, ਇੱਧਰ ਕੈਨੇਡਾ ਦਾ, ਸਾਰਾ ਸੇਮ ਰਹੂ, ਬਸ ਟਾਈਮ ਅੱਡੋ ਅੱਡੀ ਸੈੱਟ ਹੋ ਜਾਊਗਾ ਜੀ। ਜਿਵੇਂ ਕਈਆਂ ਦੇ ਪੇਰੈਂਟਸ ਕਹਿੰਦੇ ਸਾਨੂੰ ਗੱਲ ਕਰਨ ਦੇ ਵਿੱਚ ਟਾਈਮ ਦਾ ਨਹੀਂ ਪਤਾ ਲੱਗਦਾ, ਹਨਾ, ਵੀ ਉਧਰ ਕਿੰਨਾ ਟਾਈਮ ਹੋ ਗਿਆ ਤੇ ਆਪਣੇ ਕਿੰਨਾ ਟਾਈਮ, ਹਨਾ, ਉਹ ਚੀਜ਼ ਆ।
ਓਹੋ, ਕਿਆ ਬਾਤ ਹੈ।
ਇੱਧਰ ਤੁਸੀਂ ਕੈਨੇਡਾ ਦਾ ਟਾਈਮ ਸੈੱਟ ਕਰ ਸਕਦੇ ਹੋ, ਕੈਨੇਡਾ, ਆਸਟ੍ਰੇਲੀਆ, USA, ਕੋਈ ਵੀ ਤੁਸੀਂ ਮੈਪ ਕਹੋਗੇ ਆਪਾਂ ਉਹ ਇਹਦੇ ਵਿੱਚ ਉਹ ਕਰ ਦਿਆਂਗੇ ਜੀ।
ਆਹ ਬਹੁਤ ਵਧੀਆ ਗੱਲ ਕਰਤੀ ਬਾਈ ਨੇ। ਬਾਕੀ ਗੱਲ ਦਿਮਾਗ ਜਿਹੜਾ ਹੁੰਦਾ ਨਾ, ਲਾਉਣਾ ਪੈਂਦਾ ਚੀਜ਼ ਤੇ ਫਿਰ ਰਿਜ਼ਲਟ ਆਉਂਦੇ ਆ। ਤਾਂ ਬਾਈ ਨੇ ਬਾਕੀ ਸਮਾਰਟ ਵਰਕ ਕੀਤਾ ਹੈਗਾ।
ਹਾਂ ਬਈ, ਇਹ ਤਾਂ ਹੈ ਜੀ।
ਆਪ ਜੀ,
ਸੱਚੀ ਬਈ, ਸੱਚੀ ਗੱਲ ਦੱਸਾਂ, ਮੈਂ ਨਾ ਬਈ ਜਦੋਂ ਕੰਮ ਕਰਦਾ ਹੁੰਦਾ ਨਾ, ਕਈ ਵਾਰੀ ਨਵੀਂ ਚੀਜ਼ ਮੇਰੇ ਕੋਲ ਹੁੰਦੀ ਬਈ, ਸਾਰੀ ਰਾਤ ਦਿਮਾਗ 'ਚ ਉਹੀ ਚੱਲੀ ਜਾਂਦਾ ਵੀ ਕਿਵੇਂ ਬਣਾਵਾਂਗੇ ਉਹਨੂੰ।
ਕਿਆ ਬਾਤ ਹੈ ਜੀ।
ਹਾਂ, ਕਈ ਵਾਰੀ ਫਸ ਵੀ ਜਾਂਦੇ ਆ, ਫਿਰ ਬਈ ਡੈਡੀ ਵਰਗੇ ਬੈਠੇ ਆ।
ਠੀਕ ਹੈ ਜੀ।
ਹਾਂਜੀ।
ਤੇ ਲਓ ਵੀ ਦੋਸਤੋ, ਨੌਜਵਾਨ ਦੀ ਸਪੋਰਟ ਕਰਨੀ ਆ ਵੱਧ ਤੋਂ ਵੱਧ ਜਿੰਨਾ ਹੋ ਸਕਦਾ। ਚੀਜ਼ ਆਪਾਂ ਸਭ ਨੇ ਲੈਣੀ ਆ ਤੇ ਪਰ ਆਪਾਂ ਉਹ ਕਿਉਂ ਨਾ ਲਈਏ ਵੀ ਜਿਹੜੀ ਚੀਜ਼ ਆਪਣੇ ਵਿਰਸੇ ਨੂੰ ਵੀ ਯਾਦ ਕਰਾਉਂਦੀ ਆ, ਆਪਣੇ ਬੱਚਿਆਂ ਨੂੰ ਵੀ ਆਪਣੇ ਨਾਲ ਜੋੜਦੀ ਆ ਤੇ ਉੱਤੋਂ ਘਰੇ ਲੱਗੀ ਸੋਹਣੀ ਵੀ ਲੱਗਦੀ ਆ।
ਹਾਂਜੀ ਬਈ।
ਤੇ ਬਾਈ ਜੀ, ਅਖੀਰ ਤੇ ਆਪਣਾ ਐਡਰੈਸ ਦੁਬਾਰਾ ਜ਼ਰੂਰ ਦੱਸੀਏ ਆਪਾਂ ਤੇ ਇੰਸਟਾਗ੍ਰਾਮ ਪੇਜ ਵੀ ਦੱਸ ਦਈਏ ਆਪਣਾ ਬਾਈ
ਐਡਰੈਸ ਬਈ ਹੈਗਾ ਆਪਣਾ, ਐਡਰੈਸ ਹੈਗਾ ਬਈ ਆਪਣਾ Nachhattar furniture house, Jaito road, Bajakhana.
ਜੀ। ਜੀ
Instagram page ਹੈਗਾ ਆਪਣਾ ਬਈ ਭਾਈ ਕਾ ਵੁੱਡ ਵਰਕਸ, ਤੇ Facebook ਤੇ ਵੀ ਮੇਰਾ ਇਹੀ ਪੇਜ ਹੈ ਜੀ, ਤੁਸੀਂ ਫੋਲੋ ਕਰਕੇ ਉੱਥੇ ਮੇਰੇ ਸਾਰੇ ਪ੍ਰੋਡਕਟ, ਸਾਰੇ ਆਰਟੀਕਲ ਮੇਰੇ ਅਪਡੇਟ ਕਰੇ ਹੋਏ ਆ ਜੀ। ਤੇ ਮੇਰਾ ਬਕਾਇਦਾ WhatsApp ਤੇ ਵੀ ਕੈਟਾਲੌਗ ਅਪਡੇਟ ਰਹਿੰਦਾ, ਤੁਸੀਂ ਮੇਰਾ ਨੰਬਰ ਸੇਵ ਕਰਕੇ ਤੇ ਉੱਥੇ ਤੁਸੀਂ ਪ੍ਰੋਫਾਈਲ 'ਚ ਜਾ ਕੇ ਅੱਗੇ ਉੱਥੇ ਮੇਰਾ ਕੈਟਾਲੌਗ ਬਣਿਆ ਹੋਇਆ ਜੀ, ਤੇ ਉੱਥੇ ਤੁਸੀਂ ਦੇਖ ਕੇ ਸਾਰੇ ਮੇਰੇ ਆਰਟੀਕਲ ਦੇਖ ਸਕਦੇ ਹੋ ਜੀ।
ਠੀਕ ਹੈ ਬਾਈ ਜੀ। ਜੀ ਬਾਈ, ਬਹੁਤ ਬਹੁਤ ਧੰਨਵਾਦ ਜੀ।
ਬਾਈ thank you, ਸਤਿ ਸ਼੍ਰੀ ਅਕਾਲ।